ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਦੁੱਖ ਦੀ ਘੜੀ ਹੈ, ਸਾਡੀ ਖੇਡ ਕਬੱਡੀ ਦਾ ਹੀਰਾ ਬਾਈ Bittu balial, ਉਹ ਕੱਲ੍ਹ ਜਿਹੜਾ ਹੈ ਵੀ ਉਹ ਇਸ ਦੁਨੀਆ ਤੋਂ ਚਲਾ ਗਿਆ। ਬਹੁਤ ਇਹ ਕਬੱਡੀ ਜਗਤ ਲਈ ਜਿਹੜੀ ਮੰਦਭਾਗੀ ਖਬਰ ਹੈ। ਤੇ ਅੱਜ ਅਸੀਂ ਬਲਿਆਲ ਪਿੰਡ ਦੇ ਵਿੱਚ ਖੜ੍ਹੇ ਹਾਂ, ਸਾਡੇ ਕਬੱਡੀ ਪਲੇਅਰ, ਕਬੱਡੀ ਵਾਲੇ ਤੇ ਬਾਈ ਸਮੂਹ ਨਗਰ ਨਿਵਾਸੀ ਬਲਿਆਲ ਵਾਲੇ ਵੀਰ ਖੜ੍ਹੇ ਆ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਜੀ, ਉਹ ਕਬੱਡੀ ਪਲੇਅਰ ਜਿਹੜਾ Bittu balial, ਉਹਦੇ ਮਾਤਾ ਪਿਤਾ ਪਹਿਲਾਂ ਇਸ ਦੁਨੀਆ 'ਚ ਨਹੀਂ ਸੀਗੇ, ਪਰਿਵਾਰ 'ਚ ਕੋਈ ਨਹੀਂ ਸੀਗਾ। ਜਦੋਂ ਵੀ ਕਬੱਡੀ ਖੇਡਣ ਆਉਂਦਾ ਸੀ, ਘਰੇ ਪਿੱਛੇ ਕੋਈ ਨਹੀਂ, ਜਿੰਦਾ ਕੁੰਡਾ ਲਾ ਕੇ ਵਿਚਾਰਾ ਉਹ ਖੇਡਣ ਆਉਂਦਾ ਸੀ। ਤੇ ਪਹਿਲਾਂ ਵੀ ਅਸੀਂ ਉਸ ਬਾਰੇ, ਵੀਰ ਬਾਰੇ ਬੋਲਦੇ ਹੁੰਦੇ ਸੀ, ਟੂਰਨਾਮੈਂਟਾਂ ਤੇ ਹੈਲਪ ਕਰਾਉਂਦੇ ਰਹੇ ਹਾਂ। ਤੇ ਹੁਣ ਆਹ ਸਾਰੇ ਨਗਰ ਨਿਵਾਸੀ ਖੜ੍ਹੇ ਆ, ਬਲਿਆਲ ਵਾਲੇ ਬਾਈ ਬਜ਼ੁਰਗ ਵੀ ਖੜ੍ਹੇ ਆ, ਸਾਡੇ ਕਬੱਡੀ ਵਾਲੇ ਖੜ੍ਹੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹ ਵੀਡੀਓ ਅਸੀਂ ਤਾਂ ਬਣਾ ਰਹੇ ਹਾਂ ਵੀ ਆਪਾਂ ਉਸ ਪਰਿਵਾਰ ਦੀ ਪਿੱਛੇ ਭੈਣ ਹੈ, ਉਹਦੀ ਵਾਈਫ ਹੈ। ਆਪਾਂ ਦੇਖੋ ਪਲੇਅਰ ਨੂੰ ਤਾਂ ਨਹੀਂ ਵਾਪਸ ਲਿਆ ਸਕਦੇ ਤੇ ਆਪਾਂ ਉਹਦੀ ਹੈਲਪ ਕਰ ਦਾਂਗੇ ਕੁਛ ਨਾ ਕੁਛ। ਅਸੀਂ ਇਹ ਵੀਡੀਓ ਦੇ ਉੱਪਰ ਨਾ ਉਹਨਾਂ ਦਾ ਖਾਤਾ ਨੰਬਰ ਜਾਂ ਕੋਈ ਸਕੈਨਰ ਲਾਵਾਂਗੇ, ਜਿੰਨਾ ਤੁਹਾਡੇ ਤੋਂ ਸਰਿਆ ਪੁੱਗਿਆ ਉਸ ਦੀ ਆਪਾਂ ਹੈਲਪ ਕਰਨੀ ਹੈ, ਤਾਂ ਕਿ ਉਸ ਭੈਣ ਦੀ, ਪਰਿਵਾਰ ਦੀ ਪਿੱਛੇ ਹੈਲਪ ਹੋ ਸਕੇ, ਕੁਛ ਨਾ ਕੁਛ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਮਦਦ ਮਿਲੇ, ਗੁਜ਼ਾਰਾ ਹੋ ਸਕੇ। ਇਹ ਸਾਡੇ ਸਾਰਿਆਂ ਵੱਲੋਂ, ਕਬੱਡੀ ਜਗਤ ਵੱਲੋਂ ਤੇ ਸਮੂਹ ਨਗਰ ਨਿਵਾਸੀ ਬਲਿਆਲ ਵੱਲੋਂ ਆਪ ਸਭ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਜਿੰਨਾ ਹੋ ਸਕਿਆ ਵੀਰ ਦੀ ਆਪਾਂ ਹੈਲਪ ਕਰਨੀ ਹੈ ਜੀ। ਆਪਾਂ ਉਹਦਾ ਖਾਤਾ ਨੰਬਰ, ਮੋਬਾਈਲ ਨੰਬਰ ਜਾਂ ਸਕੈਨਰ ਉਹ ਆਪਾਂ ਵੀਡੀਓ ਦੇ ਉੱਪਰ ਮੈਂਸ਼ਨ ਕਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।